ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਬਠਿੰਡਾ ਦੇ ਪਿੰਡ ਜਿੰਦਾ 'ਚ ਹੋਏ ਧਮਾਕਿਆਂ ਦੀ ਜਾਂਚ 'ਚ ਖੁਲਾਸਾ ਅਤੇ ਫੌਜੀ ਟਿਕਾਣੇ ਤੇ ਹਮਲੇ ਦੀ ਸੀ ਤਿਆਰੀ। ਵੱਡੀ ਖਬਰ, ਪਿੰਡ ਜਿੰਦਾ ਦੇ 10 ਸਤੰਬਰ ਨੂੰ ਹੋਏ ਧਮਾਕੇ ਮਾਮਲੇ ਵਿੱਚ ਮੁੱਢਲੀ ਜਾਂਚ 'ਚ ਪਤਾ ਲੱਗਾ ਕਿ ਬੰਬ ਬਣਾਉਣ ਦੌਰਾਨ ਜ਼ਖਮੀ ਹੋਏ 19 ਸਾਲਾ ਗੁਰਪ੍ਰੀਤ ਸਿੰਘ ਨੂੰ ਮਨੁੱਖ ਬੰਬ ਵਜੋਂ ਵਰਤੋਂ ਕੀਤਾ ਜਾਣੀ ਸੀ ਅਤੇ ਉਸ ਨੇ ਮਨੁੱਖੀ ਬੰਬ ਬਣ ਕੇ ਜੰਮੂ ਕਸ਼ਮੀਰ ਦੇ ਵਾਰਦਾਤ ਨੂੰ ਅੰਜਾਮ ਦੇਣਾ ਸੀ। ਅਤੇ ਉੱਧਰ ਮੰਗਲਵਾਰ ਨੂੰ ਐਨਆਈਏ ਦੀ ਟੀਮ ਨੇ ਗੁਰਪ੍ਰੀਤ ਦੇ ਘਰ ਦਾ ਦੌਰਾ ਕੀਤਾ ਅਤੇ ਉੱਥੇ ਬੰਬ ਬਣਾਉਣ ਲਈ ਵਰਤੇ ਗਏ ਕੈਲੀਅਮ ਨੂੰ ਨਮੂਨੇ ਲਏ। ਇਸ ਦੇ ਨਾਲ ਹੀ ਜਾਣਕਾਰੀ ਮਿਲੀ। ਇਸ ਤੋਂ ਇਲਾਵਾ ਐਨਆਈਏ ਏਮਜ਼ ਤੋਂ ਉਸ ਤੋਂ ਪੁੱਛਗਿੱਛ ਵੀ ਕੀਤੀ ਗਈ। ਪੁਲਿਸ ਦੇ ਉੱਚ ਪੱਧਰ ਸੂਤਰਾਂ ਮੁਤਾਬਿਕ ਗੁਰਪ੍ਰੀਤ ਕੀਤੀ ਗਈ। ਇਸ ਦੇ ਨਾਲ ਹੀ ਪੁੱਛਗਿੱਛ ਕੀਤੀ ਬਾਅਦ ਪਤਾ ਲੱਗਾ ਕਿ ਉਹ ਮਨੁੱਖ ਬੰਬ ਬਣਦਾ ਚਾਹੀਦਾ ਹੈ ਅਤੇ ਇਸ ਲਈ ਉਸ ਨੇ ਪੂਰੀ ਤਰ੍ਹਾਂ ਤਿਆਰੀ ਕਰ ਲਈ ਸੀ ਅਤੇ ਉਸ ਨੇ ਪਹਿਤਾ ਆਨਲਾਈਨ ਸਾਈਟਾਂ 'ਤੇ ਧਮਾਕੇ ਖੇਜ਼ ਸਮੱਗਰੀ ਮੰਗਲਵਾਰ ਤੇ ਬਾਅਦ ਜੇਬਾਂ ਵਾਲੀਆਂ ਬੈਲਟ ਮੰਗਲਵਾਈ, ਜਿਸ 'ਚ ਬੰਬ ਬਣਾ ਕਰਕੇ ਉਸ ਦੀ ਪੇਟ ਨਾਲ ਬੰਨ੍ਹ ਕੇ ਧਮਾਕਾ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਜਾਣਕਾਰੀ ਮਿਲ ਰਹੀ ਹੈ। ਧੰਨਵਾਦ।